ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਿੱਤਰੋ, ਖਾਸ ਕਰਕੇ ਜਿੱਦਾਂ ਤਕਰੀਬਨ ਮੇਰੇ ਸਾਰੇ ਭਰਾਵਾਂ ਨੂੰ ਪਤਾ ਹੀ ਆ ਵੀ ਹੁਣ ਆਪਣੇ ਪੰਜਾਬ ਦੇ ਵਿੱਚ ਜਿੱਦਾਂ ਇਸ ਟਰੈਕਟਰ ਦੀ ਬਹੁਤ ਜ਼ਿਆਦਾ ਮਾਰਕੀਟ ਹੋ ਰਹੀ ਆ। ਖਾਸ ਕਰਕੇ ਦੁਆਬੇ ਦੇ ਵਿੱਚ ਤਾਂ ਜਿੱਦਾਂ ਪਹਿਲਾਂ ਮਾਰਕੀਟ ਹੈਗੀ ਹੈਗੀ ਸੀ ਵੀ ਹੁਣ ਜਿੱਦਾਂ ਮਾਲਵਾ, ਦੁਆਬ, ਆਪਣੇ ਕਹਿ ਲਈਏ ਮਾਝਾ, ਉੱਥੇ ਵੀ ਇਹ ਟਰੈਕਟਰ ਦੇ ਬਹੁਤ ਯਾਨੀ ਕਿ ਹੁਣ ਮਾਰਕੀਟ ਦੇ ਵਿੱਚ ਚੱਲ ਰਿਹਾ ਪੂਰਾ ਇਸ ਟਾਈਮ। ਤੇ ਜਿੱਦਾਂ ਮੇਰੇ ਹੁਣ ਕਈ ਭਰਾ ਫੋਨ ਕਰਦੇ ਸੀਗੇ ਵੀ ਇਸ ਟਰੈਕਟਰ ਨੂੰ ਇੱਕੋ ਥੋੜ੍ਹੀ ਦਿੱਕਤ ਆ, ਖਾਸ ਕਰਕੇ ਵੀ ਜਦੋਂ ਆਪਾਂ ਟਰੈਕਟਰ ਨਵਾਂ ਲੈਂਦੇ ਆ, ਇਹ ਟਰੈਕਟਰ ਆਰਪੀਐਮ ਡਰੋਪਿੰਗ ਦਾ ਥੋੜ੍ਹਾ ਜਿਹਾ ਇਹਦੇ ਵਿੱਚ ਇਸ਼ੂ ਰਹਿੰਦਾ ਆ। ਆਰਪੀਐਮ ਡਰੋਪਿੰਗ ਦਾ ਇੱਦਾਂ ਵੀ ਯਾਨੀ ਕਿ ਜਦੋਂ ਆਪਾਂ ਇਹਨੂੰ ਸਤਾਰਾਂ ਅਠਾਰਾਂ ਸੌ ਆਰਪੀਐਮ ਤੇ ਚਲਾਉਂਦੇ ਆ ਹਨਾ, ਥੋੜ੍ਹੇ ਚੱਕਾ ਤੋੜਦਾ ਰਹਿੰਦਾ, ਕਿਉਂਕਿ ਹਾਈ ਸਪੀਡ ਇੰਜਨ ਕਰਕੇ ਇਹਨੂੰ ਥੋੜ੍ਹਾ ਖਿੱਚ ਕੇ ਚਲਾਉਣਾ ਪੈਂਦਾ। ਉਹਦੇ ਲਈ ਫਿਰ ਇਹ ਆ ਟਰੈਕਟਰ ਜ਼ਿਆਦਾ ਪਹਿਲੇ ਹਾਈ 'ਚ ਜ਼ਿਆਦਾ ਤੇਜ਼ ਹੋ ਜਾਂਦਾ, ਦੂਜੇ ਮੀਡੀਅਮ 'ਚ ਫਿਰ ਇੱਦਾਂ ਲੱਗਦਾ ਰਹਿੰਦਾ ਵੀ ਥੋੜ੍ਹਾ ਜਿਹਾ ਘੱਟ ਤੋਰਾ ਆ। ਜਿੱਦਾਂ ਜਿਹਨਾਂ ਨੇ ਜ਼ਿਆਦਾਤਰ ਸੱਠ ਸੁੱਠ ਜਾਂ ਕਹਿ ਲਈਏ ਪਹਿਲੇ ਹਾਈ ਵਾਲੇ ਟਰੈਕਟਰ ਗੇਅਰ, ਜਿੱਦਾਂ ਗੇਅਰ ਜਿਹਨਾਂ ਦੇ ਚਲਾਏ ਆ। ਹੁਣ ਮੇਰੇ ਕਈ ਭਰਾ ਫੋਨ ਕਰਦੇ ਸੀ ਆਪਣੇ, ਕਹਿੰਦੇ ਸੀ ਇੱਧਰ ਆਪਣੇ ਗੁਰਦਾਸਪੁਰ ਏਰੀਆ ਖਾਸ ਕਰਕੇ ਜਾਂ ਇੱਧਰੋਂ ਫਿਰੋਜ਼ਪੁਰ ਏਰੀਆ 'ਚ ਵੀ ਵੀ ਇਹਦਾ ਕੀ ਕੀਤਾ ਜਾਵੇ, ਕੀ ਇਹਦਾ ਜੁਗਾੜਮੈਂਟ ਕਰਾਇਆ ਜਾਵੇ। ਇਹਦਾ ਮਿੱਤਰੋ ਕੋਈ ਉਹ ਜੁਗਾੜ ਨਹੀਂ, ਕੋਈ ਕੁਛ ਨਹੀਂ। ਮੈਂ ਅੱਗੇ ਵੀ ਜਿੱਦਾਂ ਵੀਡੀਓ ਪਾਈ ਸੀ ਸਾਲ ਪਹਿਲਾਂ ਵੀ ਇਹਦੀ ਜੇ ਤੁਸੀਂ ਇਹ ਟਰੈਕਟਰ ਨਵਾਂ ਲੈਂਦੇ ਆ ਹਨਾ, ਇਹਦੀ ਪਹਿਲਾਂ ਕੰਪਲਸਰੀ ਜ਼ਰੂਰੀ ਆ ਕੇਮ ਸ਼ਾਫਟ ਚੇਂਜ ਕਰਾਉਣੀ। ਜੇ ਤੁਸੀਂ ਚਾਹੁੰਦੇ ਆ ਵੀ ਹਨਾ ਮਤਲਬ ਟਰੈਕਟਰ ਐਨ ਖੁੱਤ ਪਾਵੇ, ਪੂਰਾ ਦੜੁੱਕਾ ਪਾਵੇ, ਉਹਦੇ ਵਿੱਚ ਕੋਈ ਡਰਨ ਵਾਲੀ ਗੱਲ ਨਹੀਂ, ਕੋਈ ਇਹ ਨਹੀਂ ਹੈਗਾ ਵੀ ਇਹਨੂੰ ਕੁਛ ਹੋ ਜਾਊਗਾ ਜਾਂ ਇਹਦਾ ਕੋਈ ਨੁਕਸਾਨ ਹੋ ਜਾਊਗਾ। ਦਸ ਤੋਂ ਬਾਰਾਂ ਹਜ਼ਾਰ ਰੁਪਈਆ ਲੱਗਦਾ ਆ। ਜੇ ਤੁਸੀਂ ਹੋਲੈਂਡ ਦੇ ਲੈਣ ਦੇ ਸ਼ੌਕੀਨ ਆ, ਪਲੀਜ਼ ਇਹਦੀ ਕੇਮ ਸ਼ਾਫਟ ਕੰਪ ਜ਼ਰੂਰ ਚੇਂਜ ਕਰਾਓ। ਜਿੰਨਾ ਚਿਰ ਆਪਾਂ ਕੇਮ ਸ਼ਾਫਟ ਨਹੀਂ ਚੇਂਜ ਕਰਾਉਂਦੇ, ਉਨਾ ਚਿਰ ਇਹ ਟਰੈਕਟਰ ਨੂੰ ਚਲਾਉਣ ਦਾ ਪੂਰਾ ਨਜ਼ਾਰਾ ਆਉਣਾ ਹੀ ਨਹੀਂ। ਤੇਲ ਵੱਧ ਖਾਣਾ ਆ ਆਮ ਨਾਲੋਂ, ਤੇ ਜ਼ੋਰ ਜਿਹੜਾ ਆ, ਜ਼ੋਰ ਤਾਂ ਚਲੋ ਮਾਰਦਾ ਵੀ, ਜਿਹੜਾ ਇਹ ਆ ਵੀ ਆਪਣੇ ਡਰੋਪਿੰਗ ਦਾ ਚੱਕਰ ਥੋੜ੍ਹਾ ਜਿਹਾ ਉਹ ਰਹਿੰਦਾ। ਉਹਦੇ ਲਈ ਫਿਰ ਇਹਨੂੰ ਤੇਲ ਜੇ ਆਪਾਂ ਥੋੜ੍ਹਾ ਜਿਹਾ ਸੈਟਿੰਗ ਸੁਟਿੰਗ ਕਰਾ ਦਿੰਦੇ ਆ, ਉਹਨਾਂ ਫਿਰ ਥੋੜ੍ਹੀ ਸਮੋਕ ਦਿਖਾਉਣ ਲੱਗ ਪੈਂਦਾ ਆ। ਸੋ ਇਹਦੇ ਵਿੱਚ ਕੋਈ ਵੀ ਡਰਨ ਵਾਲੀ ਕੋਈ ਇੱਦਾਂ ਦੀ ਗੱਲ ਨਹੀਂ ਵੀ ਟਰੈਕਟਰ ਨਵਾਂ ਆ ਜਾਂ ਇਹਨੂੰ ਕੀ ਹੋ ਜਾਣਾ। ਸਿਰਫ ਆਹ ਹਿੱਸਾ ਖੋਲ੍ਹ ਕੇ, ਤੁਸੀਂ ਯਕੀਨ ਮੰਨਿਓ, ਆਪਾਂ ਜਦੋਂ ਇਹ ਟਰੈਕਟਰ ਨਵਾਂ ਲਿਆ ਹੀ ਸੀ ਹਨਾ, ਦਿਨਾਂ ਦੇ ਵਿੱਚ ਹੀ ਯਾਨੀ ਕਿ ਜਿੱਦਾਂ ਪੰਜਾਹ ਪੰਜਾਹ ਘੰਟੇ ਚਲਾ ਕੇ ਉਦੋਂ ਹੀ ਕੇਮ ਸ਼ਾਫਟ ਚੇਂਜ ਕਰਾਤੀ ਸੀ। ਕੇਮ ਸ਼ਾਫਟ ਦੇ ਨਾਲ ਕੀ ਹੁੰਦਾ, ਮੈਂ ਅੱਗੇ ਵੀ ਜਿੱਦਾਂ ਵੀਡੀਓ ਪਾਈ ਸੀ, ਆਮ ਕੰਪਨੀਆਂ ਨੇ ਬਾਹਰ ਈਜ਼ੀ ਆਰ ਈਜ਼ੀ ਆਰ ਲਾਏ ਆ। ਇਹਦੀ ਕੇਮ ਸ਼ਾਫਟ ਜਿਹੜੀ ਉਹ ਬਾਲਾਂ ਨੂੰ ਹਨਾ ਇੱਕ ਵਾਰੀ ਇੱਦਾਂ ਘੱਟ ਚੱਕ ਕੇ ਦੂਜੀ ਵਾਰੀ ਜ਼ਿਆਦਾ, ਜਿੱਦਾਂ ਉਹ ਥੋੜ੍ਹੀ ਜਿਹੀ ਇਹਦੀ ਪਾਵਰ ਨੂੰ ਕਹਿ ਲਈਏ ਵੇਸਟ ਕਰਦੀ, ਸਿੱਧੇ ਪੰਜਾਬੀ ਦੀ ਭਾਸ਼ਾ 'ਚ ਵੀ ਪਾਵਰ ਨੂੰ ਖਰਾਬ ਕਰਦੀ ਹੈ ਪੂਰੀ ਐਨ ਬਾਲਾਂ ਦੀ। ਜਿੱਦਾਂ ਹਨਾ ਦੋ ਵਾਰੀ ਬਾਲਾਂ ਨੂੰ ਚੱਕ ਕੇ ਅੱਧੀ ਪਾਵਰ ਇਹਦੀ ਜਿਹੜੀ ਖਰਾਬ ਹੋ ਜਾਂਦੀ। ਉਹ ਕੰਪਨੀ ਨੇ ਕੀ ਕੀਤਾ ਸੀ, ਇਹਦੇ ਇੰਜਨ ਦੀ ਪਾਵਰ ਜਿੱਦਾਂ ਪਹਿਲਾਂ ਪਚਵੰਜਾ ਹਾਰਸ ਦਾ ਇੰਜਨ ਆਉਂਦਾ ਸੀ, ਉਹਨਾਂ ਨੇ ਇਹਦਾ ਇੰਜਨ ਪੰਜਾਹ ਪਾਵਰ ਦਾ ਕਰਤਾ, ਉੱਤੇ ਟਰਬੋ ਲਾ ਕੇ ਇਹਦੀ ਪਚਵੰਜਾ ਹਾਰਸ ਪਾਵਰ ਕਰਤੀ।
ਸੋ ਜਦੋਂ ਹੁਣ ਆਪਾਂ ਇਹਦੀ ਕੇਮ ਸ਼ਾਫਟ ਚੇਂਜ ਕਰ ਦਿੰਦੇ ਆ, ਉਹਦੇ ਨਾਲ ਕੀ ਹੁੰਦਾ, ਇਹਦੀ ਇੰਜਨ ਜਿਹੜਾ ਆ ਉਹ ਪਚਵੰਜਾ ਹਾਰਸ ਪਾਵਰ ਦਾ ਬਣ ਜਾਂਦਾ, ਪੰਜ ਪਾਵਰ ਸਿੱਧੀ ਇੰਜਨ ਦੀ ਵੱਧ ਜਾਂਦੀ ਆ। ਉਹਦੇ ਨਾਲ ਫਿਰ ਟਰਬੋ ਛੇਤੀ ਖੁੱਲਣ ਦਾ, ਯਾਨੀ ਕਿ ਖੁੱਲਦਾ ਨਹੀਂ ਕਹਿ ਲਈਏ ਵੀ ਇੰਜਨ ਹੀ ਇਕੱਲਾ ਹੀ ਜ਼ੋਰ ਮਾਰੀ ਜਾਂਦਾ, ਜਿੱਦਾਂ ਅਠਾਰਾਂ ਸੌ, ਉੱਨੀ ਸੌ, ਦੋ ਹਜ਼ਾਰ ਚੱਕਰ ਤੱਕ ਇੰਜਨ ਪੂਰੀ ਕੰਡ ਕਰਦਾ, ਨਾ ਕੋਈ ਡਰੋਪਿੰਗ, ਨਾ ਕੋਈ ਚੱਕਰ ਤੋੜਨ ਵਾਲਾ ਕੰਮ। ਸਿਰਫ ਆਹ ਇੰਨਾ ਹਿੱਸਾ ਇਹਦਾ ਸ਼ੋ ਖੋਲ ਕੇ, ਇੱਥੋਂ ਆਹ ਹਿੱਸਾ ਖੋਲ ਕੇ ਇੰਨਾ ਆਹ ਪਲੇਟ ਜਿਹੜੀ ਇਹਦੀ ਟਾਈਮਿੰਗ ਪਲੇਟ ਮੂਹਰਲੀ ਪੱਖਾ ਪੱਟ ਕੇ ਇਹ ਇਦਾਂ ਜੁਦਾ ਕਰਨਾ ਪੈਂਦਾ, ਸਿਰਫ ਮੂਹਰੇ ਕੇਮ ਸ਼ਾਫਟ ਚੇਂਜ ਹੋ ਜਾਂਦੀ ਆ। ਹੁਣ ਇੱਥੇ ਸਾਡੇ ਦੁਆਬੇ ਏਰੀਏ 'ਚ ਤਾਂ ਆਮ ਹੀ ਕੰਪਨੀਆਂ ਵਾਲੇ ਜਦੋਂ ਟਰੈਕਟਰ ਨਵਾਂ ਲੈਂਦੇ ਆ, ਉਹ ਤਾਂ ਉਦੋਂ ਹੀ ਕੇਮ ਚੇਂਜ ਕਰਕੇ ਦੇ ਦਿੰਦੇ ਆ। ਉਹ ਪਿੱਛੋਂ ਕਰ ਨਹੀਂ ਸਕਦੇ ਕਿਉਂਕਿ ਉਹਦੇ ਨਾਲ ਫਿਰ ਇਹਦੀ ਇੰਜਨ ਦੀ ਪਾਵਰ ਵੱਧ ਜਾਂਦੀ ਆ। ਗੌਰਮੈਂਟ ਦੇ ਜਿਹੜੇ ਗੌਰਮੈਂਟ ਦੇ ਰੂਲ ਆ ਉਹਨਾਂ ਦੇ ਅਨੁਸਾਰ ਫਿਰ ਇਹਦੀ ਇੰਜਨ ਦੀ ਪਾਵਰ ਵੱਧ ਜਾਂਦੀ, ਉਹ ਪਿੱਛੋਂ ਕੰਪਨੀ ਨਹੀਂ ਕਰਕੇ ਦੇ ਸਕਦੀ। ਕੰਪਨੀ ਨੇ ਫਿਰ ਇਹਦੀ ਇੰਜਨ ਦੀ ਪਾਵਰ ਘਟਾਤੀ ਸੀ, ਨਾਲ ਟਰਬੋ ਐਡ ਆਨ ਕਰਤਾ ਸੀ। ਜਿੱਦਾਂ ਕਹਿ ਲਈਏ ਵੀ ਆਪਾਂ ਪੰਜਾਹ ਹਾਰਸ ਪਾਵਰ ਦੇ ਟਰੈਕਟਰ ਨੂੰ ਟਰਬੋ ਲਾ ਦਈਏ, ਉਹ ਕੰਮ ਹੋ ਜਾਂਦਾ। ਉੱਦਾਂ ਇਹਦੇ ਜਿੱਦਾਂ ਹੁਣ ਪਲੱਸ 'ਚ ਪਹਿਲਾਂ ਇੰਜਨ ਆਉਂਦਾ ਹੁੰਦਾ ਸੀ, ਇਹ ਇਕੱਲਾ ਹੀ ਪਚਵੰਜਾ ਹਾਰਸ ਪਾਵਰ ਦਾ ਆ, ਜਿਹੜੇ ਦਸ ਤੱਕ ਗਿਆਰਾਂ ਤੱਕ ਆਏ ਆ, ਉਹ ਇੰਜਨ ਇਕੱਲੇ ਹੀ ਪਚਵੰਜਾ ਪਾਵਰ ਟਰਬੋ ਤੋਂ ਬਿਨਾਂ ਹੀ ਆ, ਇਹਦੀ ਟਰਬੋ ਲਾ ਕੇ ਆ। ਉਸ ਟਰੈਕਟਰ ਦੀ ਚਾਹੇ ਹੁਣ ਆਪਣੇ ਕੋਲ ਹੋਲੈਂਡ ਛੱਤੀ ਤੀਹ ਆ, ਚਾਹੇ ਛਪੰਜਾ ਵੀਹ ਆ, ਚਾਹੇ ਛਪੰਜਾ ਤੀਹ ਆ, ਉਹਦੀ ਜੇ ਤੁਸੀਂ ਹਨਾ ਕੇਮ ਸ਼ਾਫਟ ਚੇਂਜ ਕਰਾਉਂਦੇ ਆ ਤਾਂ ਟਰੈਕਟਰ ਦੀ ਪਰਫਾਰਮੈਂਸ ਨੂੰ ਦੁੱਗਣਾ ਤਿੱਗਣਾ ਫਰਕ ਪੈ ਜਾਂਦਾ। ਮੈਂ ਕਹਿੰਦਾ ਵੀ ਤੇਰਾਂ ਹਲ ਭਾਵੇਂ ਦੂਏ ਹਾਈ 'ਚ ਪਾ ਕੇ ਐਨ pataka ਪਾਈ ਜਾਵੇ, ਕੋਈ ਦਿੱਕਤ ਨਹੀਂ। ਪਰ ਉਹ ਇਹ ਆ ਵੀ ਹੁਣ ਕਈ ਮਿਸਤਰੀ ਕੇਮ ਸ਼ਾਫਟ ਚੇਂਜ ਕਰ ਵੀ ਦਿੰਦੇ, ਕਈ ਗ੍ਰਾਈਂਡ ਵੀ ਕਰ ਦਿੰਦੇ ਆ, ਪਰ ਇਹ ਸ਼ੋਰਟ ਹੀ ਹੋਣੀ ਚਾਹੀਦੀ ਹੈ ਵੀ ਜਿੱਥੋਂ ਆਪਾਂ ਕਰਾਉਣ ਲੱਗੇ ਆ ਵੀ ਵਾਕਈ ਕੰਮ ਕੇਮ ਸ਼ਾਫਟ ਜਿੱਦਾਂ ਪਲੱਸ ਵਾਲੀ ਪੈਣੀ ਆ, ਜਿਹੜੀ ਕਿ ਸਿੱਧੀ ਇੱਕੋ ਵਾਰੀ ਬਾਲਾਂ ਨੂੰ ਚੱਕਦੀ ਆ, ਇੱਕੋ ਵਾਰੀ ਪੂਰਾ ਬੂਸਟ ਬਣਾ ਕੇ ਐਨ ਕੰਡ ਕਰਦਾ ਟਰੈਕਟਰ ਪੂਰਾ। ਉਹਦੇ ਨਾਲ ਫਿਰ ਇਹਦੀ ਇੰਜਨ ਦੀ ਪਾਵਰ ਪਚਵੰਜਾ ਹਾਰਸ ਪਾਵਰ ਹੋ ਜਾਂਦੀ ਆ, ਉੱਤੇ ਸਿਰਫ ਉੱਤੇ ਪੰਜ ਪਾਵਰ ਦਾ ਟਰਬੋ ਹੋ ਜਾਂਦਾ ਆ। ਜਿੱਥੇ ਕਿੱਥੇ ਪਚਵੰਜਾ ਹਾਰਸ ਪਾਵਰ, ਜਿੱਦਾਂ ਹੁਣ ਕੰਪੈਰੀਜ਼ਨ ਕਰ ਲਓ, ਕੋਈ ਪਚਵੰਜਾ ਹਾਰਸ ਪਾਵਰ ਦਾ ਟਰੈਕਟਰ ਕਿੱਥੇ ਸੱਠ ਹਾਰਸ ਪਾਵਰ ਦਾ ਟਰੈਕਟਰ, ਉਹ ਕੰਮ ਹੋ ਜਾਂਦਾ ਆ। ਉਹਦੇ ਨਾਲ ਜਿੱਥੇ ਇਹ ਸੁਪਰ ਸੀਡਰ ਤੇ ਅੱਠ ਨੌ ਲੀਟਰ ਤੇਲ ਖਾਂਦਾ, ਸੱਤ ਸਾਢੇ ਸੱਤ ਤੇ ਟਿਕ ਜਾਂਦਾ, ਐਨ ਪੂਰੀ ਸੈਟਿੰਗ ਕਰਨੀ ਪੈਂਦੀ, ਨਾਲ ਪੰਪ ਤੋਂ ਥੋੜਾ ਬਹੁਤਾ ਤੇਲ ਦੀ ਵੀ ਸੈਟਿੰਗ ਕਰਕੇ ਕੇਮ ਸ਼ਾਫਟ ਚੇਂਜ ਕਰਕੇ, ਮੈਂ ਕਿਹਾ ਦੁੱਖ ਟੁੱਟ ਜੂਗੇ। ਹੁਣ ਕਈ ਭਰਾ ਮੇਰੇ ਫੋਨ ਕਰਦੇ, ਉਹ ਹਾਲੇ ਤਾਈਂ ਇਸ ਹੀ ਚੀਜ਼ ਦੇ ਵਿੱਚ ਪਜਲ ਹੋਏ ਆ ਵੀ ਭਾਜੀ ਇੰਜਨ ਨੂੰ ਨਾ ਕੁਛ ਹੋ ਜਵੇ ਜਾਂ ਇਦਾਂ ਕੋਈ ਨੁਕਸਾਨ ਤਾਂ ਨਹੀਂ। ਰੀਜਨਲ ਏਜੰਸੀ ਦੇ ਵਿੱਚੋਂ ਸੀ ਐਨ ਐਚ ਦੀ ਕੇਮ ਸ਼ਾਫਟ ਮਿਲਣੀ ਆ ਪਲੱਸ ਵਾਲੀ। ਉਹਦੇ ਨਾਲ ਤੁਸੀਂ ਜਦੋਂ ਇਹਦੀ ਕੇਮ ਸ਼ਾਫਟ ਕੱਢੂਗੇ ਹਨਾ, ਕੱਢ ਕੇ ਤੁਹਾਨੂੰ ਉਦੋਂ ਹੀ ਪਤਾ ਲੱਗ ਜਾਣਾ ਉਹ ਉਹਦੇ ਠੁੱਕਰਾਂ ਹੀ ਜ਼ਿਆਦਾ ਬਣੀਆਂ ਆ। ਇਦਾਂ ਦੋ ਵਾਰੀ ਬਾਲਾਂ ਨੂੰ ਚੱਕਦੀ ਆ, ਇੱਕ ਵਾਰੀ ਥੋੜਾ ਜਿਹਾ ਚੱਕ ਕੇ, ਇੱਕ ਵਾਰੀ ਫਿਰ ਜ਼ਿਆਦਾ ਚੱਕਦੀ ਆ। ਜਿਹੜੀ ਆਪਾਂ ਸਿੰਗਲ ਕੇਮ ਸ਼ਾਫਟ ਪਲੱਸ ਵਾਲੀ ਪਾ ਦਿੰਦੇ ਆ, ਉਹ ਤੇ ਸਿੰਗਲ ਹੀ ਟੈਂਪਰ ਜੀ ਬਣੀ ਆ, ਉਹ ਇੱਕੋ ਵਾਰੀ ਬਾਲਾਂ ਨੂੰ ਚੱਕਦੀ ਆ, ਇੱਕੋ ਵਾਰੀ ਫੁੱਲ ਬਿਠਾ ਕੇ ਇਦਾਂ ਪੂਰਾ ਬੂਸਟ ਕਰਦੀ ਆ। ਉਹਦੇ ਨਾਲ ਫਿਰ ਇਹਦੀ ਮਿੱਤਰੋ ਪਾਵਰ ਜਿਹੜੀ ਆ ਪਚਵੰਜਾ ਇੰਜਨ ਦੀ ਇਕੱਲੇ ਦੀ ਪਚਵੰਜਾ ਹਾਰਸ ਪਾਵਰ ਹੋ ਜਾਂਦੀ ਆ, ਪਲੱਸ ਉੱਤੇ ਟਰਬੋ ਸੱਠ ਪਾਵਰ ਬਣ ਜਾਂਦੀ ਇਹਦੀ।
ਸੋ ਉਹਦੇ ਨਾਲ ਇਹਦੀ ਆਰਪੀਐਮ ਡ੍ਰੌਪਿੰਗ, ਚੱਕਰ ਤੋੜਦਾ ਜਿਹੜਾ, ਤੇ ਜਿੱਥੇ ਜਾਣੀ ਕਿ ਥੋੜਾ ਦਬੂ ਦਬੂ ਕਰਦਾ ਆ, ਆਮ ਟਰਾਲੀ ਟਰੂਲੀ ਪੱਟਣ ਨੂੰ ਤਾਂ ਮੈਂ ਕਹਿੰਦਾ ਫਿਰ ਬੰਦੇ ਦੁੱਖ ਹੀ ਭੁੱਲ ਜਾਂਦੇ ਵੀ ਸਾਲਾ ਪੈਸੇ ਲਾਏ ਆ, ਐਨ ਇੰਨਾ ਸਵਾਦ ਦਿੰਦਾ। ਸੋ ਇਹ ਆ ਵੀ ਚਾਹੇ ਛਪੰਜਾ ਵੀਹ ਆ, ਚਾਹੇ ਛਪੰਜਾ ਤੀਹ ਆ, ਇਹਦੀ ਕੇਮ ਸ਼ਾਫਟ ਜ਼ਰੂਰ ਚੇਂਜ ਕਰਾਓ ਜੇ ਤੁਸੀਂ ਹਾਲੈਂਡ ਲੈਣ ਦੇ ਸ਼ੌਕੀਨ ਆ। ਜੇ ਤੁਹਾਨੂੰ ਕਰੇਜ਼ ਆ ਵੀ ਹਾਲੈਂਡ ਹੀ ਲੈਣਾ, ਉਨਾ ਚਿਰ ਇਹਦਾ ਚਲਾਉਣ ਦਾ ਕੋਈ ਸਵਾਦ, ਕੋਈ ਨਜ਼ਾਰਾ ਨਹੀਂਗਾ ਜਿੰਨਾ ਚਿਰ ਤੁਸੀਂ ਇਹਦੀ ਕੇਮ ਸ਼ਾਫਟ ਨਹੀਂ ਚੇਂਜ ਕਰਦੇ। ਉਹਦੇ ਨਾਲ average ਵੀ ਬਣ ਜਾਣੀ ਆ, ਤੇਲ ਵੀ ਘੱਟ ਖਾਊਗਾ, ਜ਼ੋਰ ਵੀ ਵੱਧ ਮਾਰੂਗਾ ਤੇ ਕੋਈ ਕੋਈ ਜਗਾੜੂ ਕੋਈ ਕੁਛ ਕੰਮ ਨਹੀਂ। ਓਰੀਜਨਲ ਕੰਪਨੀ ਫਿਟਡ ਆਉਂਦੀ ਆ, ਇਦਾਂ ਹੀ ਵਿੱਚ ਪੈ ਜਾਣੀ ਆ ਕੱਢ ਕੇ। ਸਿਰਫ ਕੇਮ ਦੇ ਉਹ ਟੈਂਪਰ ਜਿਹੀ ਦਾ ਹੀ ਫਰਕ ਆ, ਇਦਾਂ ਹੀ ਨਿਕਲਣੀ, ਇਦਾਂ ਹੀ ਪੈ ਜਾਣੀ। ਓਰੀਜਨਲ ਕੰਮ ਐਨ, ਬਾਕੀ ਸਾਰੀ ਸੈਟਿੰਗ ਆਲ ਓਵਰ ਐਨ ਉਦਾਂ ਹੀ ਬਹਿ ਜਾਣੀ ਆ। ਸੋ ਜੇ ਤੁਸੀਂ ਇਹਦੇ ਵਿੱਚ ਕੋਈ ਨਾ ਇਦਾਂ ਮੇਰੇ ਭਰਾਵੋ ਵੀ ਕਰੋ ਵੀ ਕੋਈ ਇੰਜਨ ਨੂੰ ਨਾ ਕੁਛ ਹੋ ਜਾਵੇ ਜਾਂ ਕੀ ਆ ਹਨਾ, ਕੋਈ ਡਰਨ ਵਾਲੀ ਗੱਲ ਨਹੀਂ। ਮੈਂ ਕਿਹਾ ਟਰੈਕਟਰ ਐਨ ਪਟਾਕੇ ਪਾਉਂਦਾ ਫਿਰੂ। ਹੁਣ ਸਾਡੇ ਦੁਆਬੇ 'ਚ ਤਾਂ ਇੱਥੇ ਕੰਪਨੀਆਂ ਵਾਲੇ ਉਦੋਂ ਹੀ ਔਨ the spot ਹੀ ਜਦੋਂ ਆਪਾਂ ਟਰੈਕਟਰ ਕਢਾਇਆ ਉਦੋਂ ਹੀ ਖੋਲ ਕੇ ਚੇਂਜ ਕਰ ਦੇ ਦਿੰਦੇ। ਤੇ ਪਰ ਇਹ ਆ ਵੀ ਕੇਮ ਸ਼ਾਫਟ ਜਿਹੜੀ ਆਪਾਂ ਪਾਉਣੀ ਆ ਉਹ ਓਰੀਜਨਲ ਹੋਣੀ ਚਾਹੀਦੀ ਐਨ ਪੂਰੀ, ਵੀ ਇਹ ਨਾ ਹੋਵੇ ਵੀ ਕਿਸੇ ਹੋਰ ਟਰੈਕਟਰ ਦੀ ਫੇਰ ਜਿੱਦਾਂ ਐਡੀਸ਼ਨ ਦੀ ਕੱਢ ਕੇ ਜਾਂ ਗ੍ਰੈਂਡ ਗਰੂੰਡ ਕਰਕੇ ਜਗਾੜੂ ਜੀ ਆ। ਨਵੀਂ ਪਵਾਓ, ਆਪ ਲੈ ਕੇ ਆਓ ਭਾਵੇਂ, ਲਿਆ ਕੇ ਫਿੱਟ ਕਰਾਓ ਤੇ ਤੁਸੀਂ ਬਾਅਦ ਚ ਸੌ ਘੰਟਾ ਚਲਾ ਕੇ ਦੇਖਿਓ, ਐਨ ਟਰੈਕਟਰ ਪੂਰੇ ਪਟਾਕੇ ਮਾਰੂ। ਸੋ ਇਹਦੇ ਵਿੱਚ ਕੋਈ ਮਿੱਤਰੋ ਡਰਨ ਵਾਲੀ ਗੱਲ ਨਹੀਂ, ਰੀਜਨਲ ਯੂਨੀਕ ਕੰਮ ਆ। ਕੰਪਨੀ ਸਿਰਫ ਇਹਨੂੰ ਇਹ ਕਹਿੰਦੇ ਵੀ ਕੰਪਨੀ ਕਿਉਂ ਨਹੀਂ ਕਰਕੇ ਦਿੰਦੀ, ਕੰਪਨੀ ਤਾਂ ਨਹੀਂ ਕਰਕੇ ਦੇ ਸਕਦੀ ਫਿਰ ਉਹਨਾਂ ਇੰਜਨ ਦੀ ਪਾਵਰ ਵੱਧ ਜਾਂਦੀ ਹੈ, ਉੱਪਰਲੀ ਕੈਟਾਗਰੀ 'ਚ ਟਰੈਕਟਰ ਚੱਲ ਜਾਂਦਾ। ਤੇ ਬਸ ਸਵਾਦ ਆਊ ਪੂਰਾ। ਮੈਂ ਕਿਹਾ ਕੋਈ ਡਰਨ ਵਾਲੀ ਇਹਦੇ ਵਿੱਚ ਇਦਾਂ ਦੀ ਗੱਲ ਨਹੀਂ ਵੀ ਕੋਈ ਜਗਾੜੂ ਕੰਮ ਆ ਜਾਂ ਕੀ ਆ। ਉਨਾ ਚਿਰ ਇਹਨੇ ਨਹੀਂ ਤਾਂ ਚੱਕਰ ਤੋੜਨੇ ਤੋੜਨੇ ਆ ਤੇ ਥੋੜਾ ਦਬ ਕੇ ਚੱਲਣਾ। ਜਦੋਂ ਫਿਰ ਇੱਕੀ ਸੌ ਬਾਈ ਸੌ ਚੱਕਰ ਤੇ ਜਾਊਗਾ ਫੇਰ ਇਹਨੇ ਪਟਾਕਾ ਪਾਉਣ ਲੱਗਣਾ, ਕਿਉਂਕਿ ਫਿਰ ਨਾਲ ਟਰਬੋ ਖੁੱਲ ਜਾਂਦਾ, ਫਿਰ ਥੋੜਾ average ਹੋਰ ਘਟ ਜਾਂਦੀ ਹੈ, ਤੇਲ ਜ਼ਿਆਦਾ ਖਾਣ ਲੱਗ ਪੈਂਦਾ। ਸੇ ਇੱਕ ਜਿਹੜਾ ਆਪਣੇ ਸਪਰਿੰਗ ਭਰਾ ਮੇਰੇ ਕਈ ਪੁੱਛਦੇ ਆ, ਉਹਦੇ ਵਿੱਚ ਜੇ ਤੁਸੀਂ ਆਰਪੀਐਮ ਵਧਾਉਣੇ ਆ ਟ੍ਰਿਪਲ ਫੋਰ ਚਾਰ ਸੌ ਚੁਤਾਲੀ ਨੰਬਰ ਸਪਰਿੰਗ ਪਾਓ, ਤਿੰਨ ਹਜ਼ਾਰ ਇਕੱਤੀ ਸੌ ਆਰਪੀਐਮ ਆਊਗਾ ਤੇ ਡ੍ਰੌਪਿੰਗ ਵੀ ਐਨ ਪੂਰੀ ਜਿੱਦਾਂ ਰੀਜਨਲ ਹੈਗੀ ਆ। ਸੋ ਕੋਈ ਇਹਦੇ ਵਿੱਚ ਮਿੱਤਰੋ ਘਬਰਾਉਣ ਵਾਲੀ ਗੱਲ ਨਹੀਂ। ਰੀਜਨਲ ਜੇ ਤੁਸੀਂ ਹਾਲੈਂਡ ਲਿਆ ਆ ਛੱਤੀ ਤੀਹ, ਛਪੰਜਾ ਵੀਹ ਜਾਂ ਛਪੰਜਾ ਤੀਹ ਆ, ਉਹਦੀ ਕੇਮ ਸ਼ਾਫਟ ਜ਼ਰੂਰ ਚੇਂਜ ਕਰਾਓ, ਪੂਰਾ ਸਵਾਦ ਆਊਗਾ। ਜੇ ਕਿਸੇ ਕੋਲ ਪਚਵੰਜਾ ਸੌ ਟਰਬੋ ਵੀ ਆ, ਉਹਦੀ ਵੀ ਕੇਮ ਸ਼ਾਫਟ ਚੇਂਜ ਹੋ ਜਾਂਦੀ ਆ। ਸੋ ਮਿਲਦੇ ਆ ਇਦਾਂ ਹੀ ਹੋਰ ਵੀਡੀਓ ਤੇ। ਧੰਨਵਾਦ ਮੇਰੇ ਸਾਰੇ ਭਰਾਵਾਂ ਦਾ।